ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸੰਯੁਕਤ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਸੰਯੁਕਤ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ!
ਇਹ ਜਿਹੜਾ ਅੱਜ ਪ੍ਰੋਗਰਾਮ ਆ ਸਾਡਾ, ਸਾਰੀਆਂ ਜਿਹੜੀਆਂ ਜੀਟੀ ਰੋਡਾਂ ਪੰਜਾਬ ਦੀਆਂ, ਇੰਡੀਆ ਦੀਆਂ, ਉੱਥੇ ਖੜ ਕੇ ਕਿਸਾ- ਕਿਸਾਨ ਅੱਜ ਸਰਕਾਰ ਤੱਕ ਸੁਨੇਹਾ ਪਹੁੰਚਾਉਣਾ ਚਾਹੁੰਦੇ ਵੀ ਸਾਰਾ ਜਿਹੜਾ ਕਿਸਾਨ ਆ ਉਹ ਸਰਕਾਰਾਂ ਤੇ ਦੁਖੀ ਹੈ। ਜਿਹੜੇ ਸਰਕਾਰ ਸਾਡੇ ਕਿਸਾਨ ਸ਼ਾਂਤਮਈ ਤਰੀਕੇ ਨਾਲ ਦਿੱਲੀ ਜਾ ਰਹੇ, ਉਹਨਾਂ ਪਰ ਕਿੱਕਣ ਅਤਿਆਚਾਰ ਕਰ ਰਿਹਾ, ਉਹਨਾਂ ਦੀ ਵੀ ਅਸੀਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ ਸਰਕਾਰ ਨੂੰ। ਜਿਹੜੇ ਸ਼ਾਂਤਮਈ ਕਿਸਾਨ ਦਿੱਲੀ ਜਾ ਰਹੇ, ਉਹਨਾਂ ਨੂੰ ਰੋਕਣਾ ਨਹੀਂ ਚਾਹੀਦਾ, ਇਸ ਤਰ੍ਹਾਂ ਗੋਲੇ ਨਹੀਂ ਮਾਰਨੇ ਚਾਹੀਦੇ। ਗੋਲੀਆਂ ਮਾਰ ਕੇ ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਰਹੇ। ਅਸੀਂ ਇਹਦੀ ਬਹੁਤ ਜ਼ਿਆਦਾ ਨਿਖੇਧੀ ਕਰਦੇ ਹਾਂ ਵੀ ਇਹੋ ਜਿਹਾ ਸਰਕਾਰਾਂ ਨੂੰ ਸ਼ਾਂਤਮਈ ਤਰੀਕੇ ਨਾਲ ਹ- ਹਰੇਕ ਨੂੰ ਹੱਕ ਆ, ਉਹਨੂੰ ਜਾਣ ਦੇਣਾ ਚਾਹੀਦਾ ਦਿੱਲੀ, ਇਸ ਤਰ੍ਹਾਂ ਰੋਕਣਾ ਨਹੀਂ ਚਾਹੀਦਾ। ਆਹ ਸਰਕਾਰ ਨੂੰ ਅੱਜ ਟਰੈਕਟਰ ਖੜਾ ਕੇ ਅਸੀਂ ਇਹ ਚੇਤਾਵਨੀ ਦੇਣਾ ਚਾਹੁੰਦੇ ਹਾਂ ਵੀ ਸਾਰੇ ਕਿਸਾਨ ਜਿਹੜੇ ਸੜਕਾਂ ਪਰ ਆ ਕੇ ਟਰੈਕਟਰ ਲੈ ਕੇ, ਹੁਣ ਜੇ ਸਰਕਾਰ ਗਾਹਾਂ ਨੂੰ ਸਾਡਾ ਚੌਦਾਂ ਤਰੀਕ ਦਾ ਫੇਰ ਪ੍ਰੋਗਰਾਮ, ਅਸੀਂ ਦਿੱਲੀ ਜਾਵਾਂਗੇ, ਜੇ ਸਰਕਾਰ ਨੂੰ ਰੋਕਣਾ ਨਹੀਂ ਚਾਹੀਦਾ। ਇਹ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਹੈ, ਐਮਐਸਪੀ ਦੀ ਮੰਗ ਹੈ, ਕ- ਕਿਸਾਨ ਮਜ਼ਦੂਰਾਂ ਦੇ ਕਰਜ਼ਾ ਮਾਫੀ ਦੀ ਮੰਗ ਹੈ, ਲਖੀਮਪੁਰ ਖੀਰੀ ਦੋਸ਼ੀ ਜਿਹੜੇ ਸਾਡੇ ਕਿਸਾਨ ਸ਼ਹੀਦ ਹੋ ਗਏ ਤੇ ਉਹਨਾਂ ਦੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਜ਼ਾ ਦੇਣ ਦੀ ਮੰਗ ਹੈ, ਹੋਰ ਸਾਰੀਆਂ ਬਹੁਤ ਜ਼ਿਆਦਾ ਮੰਗਾਂ, ਇਹ ਸਾਰੀਆਂ ਸਰਕਾਰ ਨੂੰ ਛੇਤੀ ਛੇਤੀ ਪੂਰੀਆਂ ਕਰਨੀਆਂ ਚਾਹੀਦੀਆਂ।
ਅਗਰ ਨਹੀਂ ਸਰਕਾਰ ਮੰਨਦੀ ਜੀ, ਕਿਉਂਕਿ ਕੋਰਟ ਕੋਰਟ ਵੀ ਲੱਗਣੇ ਵਾਲਾ ਹੈ, ਚੋਣ ਜਾਬਤਾ ਲੱਗਣੇ ਵਾਲਾ, ਕੁਝ ਹੀ ਥੋੜਾ ਹੀ ਸਮਾਂ ਰਹਿ ਗਿਆ, ਦੋ ਚਾਰ ਦਿਨ, ਦਸ ਦਿਨ ਦੇ ਵਿੱਚ ਵਿੱਚ ਚੋਣ ਚੋਣ ਜਾਬਤਾ ਲੱਗ ਜਾਵੇਗਾ। ਲੱਗਦਾ ਸਰਕਾਰ ਝੁਕੂਗੀ ਇਹ ਤੋਂ ਪਹਿਲਾਂ ਜੀ?
ਸਰਕਾਰ ਨੂੰ ਅਸੀਂ ਝੁਕਾਉਣਾ ਨਹੀਂ ਚਾਹੁੰਦੇ, ਅਸੀਂ ਤਾਂ ਆਪਣੀ
ਨਹੀਂ, ਅੱਜ ਦਾ ਪ੍ਰੋਗਰਾਮ ਰੋਡਾਂ ਤੇ ਖੜਾਉਣਾ ਹੀ ਹੈ, ਨਾ ਕਿ ਅਸੀਂ ਰੋਡ ਮਾਰਚ ਕਰਨਾ। ਰੋਡ ਮਾਰਚ ਬਿਲਕੁਲ ਨਹੀਂ ਹੈ। ਅਸੀਂ ਰੋਸ ਕਰਨਾ ਚਾਹੁੰਦੇ ਹਾਂ ਵੀ ਜਿਹੜਾ ਹਰਿਆਣਾ ਸਰਕਾਰ ਨੇ ਸਾਡੇ ਨੌਜਵਾਨ ਇੱਕ ਤਾਂ ਸ਼ਹੀਦ ਕਰਤਾ, ਇੱਕ ਨੂੰ ਬੋਰੀਆਂ ਮਾ, ਪ੍ਰਿਤਪਾਲ ਸਿੰਘ ਨੂੰ ਬੋਰੀਆਂ ਮਾ ਪਾ ਕੇ ਕੁੱਟਿਆ ਗਿਆ, ਉਹਦੇ ਪਰ ਕਿੰਨਾ ਤਸ਼ੱਦਦ ਕਰਿਆ। ਅਸੀਂ ਵੀ ਦੇਸ਼ ਦੇ ਨਾਗਰਿਕ ਹਾਂ, ਅਸੀਂ ਕਿਸੇ ਹੋਰ ਦੇਸ਼ ਦੇ ਨਹੀਂ ਵੀ ਜਿਸ ਤਰ੍ਹਾਂ ਪਾਕਿਸਤਾਨ ਤੇ ਆ ਕੇ ਇਹਨਾਂ ਵਿੱਚ ਫਸ ਗਏ ਹੁੰਨੇ, ਉਹ ਅਤਿਆਚਾਰ ਕਰਦੇ। ਅਸੀਂ ਸਰਕਾਰ ਨੂੰ ਜਗਾਉਣਾ ਚਾਹੁੰਦੇ ਵੀ ਆ ਤਾਂ ਇਹਨਾਂ ਹਰਕਤਾਂ ਤੇ ਬਾਜ ਆ ਜਾਵੇ, ਨਹੀਂ ਵੋਟਾਂ ਆ ਗਈਆਂ ਦੋ ਹਜ਼ਾਰ ਚੌਵੀ ਦੀਆਂ, ਇਹਨਾਂ ਨੂੰ ਬੋਰੀ ਬਿਸਤਰਾ। ਦੇਖੋ, ਪਹਿਲਾਂ ਵੀ ਇੰਨਾ ਘਮੰਡ ਨਹੀਂ ਕਰਨਾ ਚਾਹੀਦਾ। ਕਾਂਗਰਸ ਵੀ ਐਂ ਕਹਿੰਦੀ ਸੀ ਵੀ ਸਾਡੀ ਸਰਕਾਰ ਹੀ ਰਹਿਣੀ ਹੈ ਪੱਕੀ, ਉਹ ਮਨਮੋਹਨ ਸਿੰਘ ਦੇ ਹੁੰਦਿਆਂ। ਆਹੀ ਕੰਮ ਮੋਦੀ ਨੂੰ ਹੋਇਆ ਵਾ। ਮੋਦੀ ਨੂੰ ਜਿਹੜਾ ਲੋਕ ਬੋਰੀ ਬਿਸਤਰਾ ਗੋਲ ਕਰਦੇ ਆ, ਮਿੰਟਾਂ ਮਾ ਕਰ ਦਿੰਦੇ। ਫਿਰ ਅਸੀਂ ਪਿੰਡਾਂ ਮਾ ਵੜਨ ਨਹੀਂ ਦਊਂਗੇ, ਇਹਨਾਂ ਦਾ ਪੂਰਾ ਵਿਰੋਧ ਕਰੂੰਗੇ, ਸਾਰੇ ਦੇਸ਼ ਮਾ ਜਾ ਕੇ ਰੈਲੀਆਂ ਕਰੂੰਗੇ।
ਨਹੀਂ, ਹੱਲ ਤਾਂ ਜ਼ਰੂਰ ਨਿਕਲੂਗਾ ਜੀ, ਪਰ ਜਿਹੜੀ ਆ ਛੱਬੀ ਤਰੀਕ ਦੀ ਕਾਲ ਆ ਸਾਡੀ, ਇਹ ਇਹ ਅਸੀਂ W T O ਦੇ ਅਗੇਂਸਟ ਵੀ ਕੱਢੀ ਹੈ। ਉਹਨਾਂ ਨੂੰ ਵੀ ਦੱਸਣਾ ਚਾਹਿਆ ਅਸੀਂ ਵੀ ਜਿਹੜੇ ਸਾਨੂੰ ਜਿੰਨੇ ਇਹਦੇ ਵਿੱਚ ਮੋਦੀ ਕਹਿੰਦਾ ਵੀ ਸਾਡੇ W T O ਨਾਲ ਸਮਝੌਤੇ ਹੈਗੇ ਜੀ, ਇਹ ਹੈ ਉਹ ਉਹ ਸਾਰਾ ਅਸੀਂ ਉਹਦੇ ਅਗੇਂਸਟ ਵੀ ਅੱਜ ਇਹ ਪ੍ਰਦਰਸ਼ਨ ਕਰ ਰਹੇ ਹਾਂ। ਤੇ ਦੂਜਾ ਅਸੀਂ ਅੱਜ ਛੱਬੀ ਤਾਰੀਖ ਜਿਹੜੀ ਹੈਗੀ ਸੀਗੀ ਸਾਡੇ ਪਹਿਲੇ ਧਰਨੇ ਨਾਲ ਸੀ, ਉਹਦੇ ਵੀ ਮੋਦੀ ਸਰਕਾਰ ਨੂੰ ਵੀ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਬਈ ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਪੂਰੀਆਂ ਕੀਤੀਆਂ ਜਾਣ। ਜਿਹੜਾ ਤੁਸੀਂ ਕਹਿੰਦੇ ਹੋ ਵੀ ਇਲੈਕਸ਼ਨ ਆ ਰਹੀ ਹੈ, ਇਲੈਕਸ਼ਨ ਦਾ ਸਾਡੇ ਤੇ ਕੋਈ ਅਸਰ ਨਹੀਂ, ਅਸੀਂ ਤਾਂ ਉਸੇ ਤਰ੍ਹਾਂ ਕੰਟੀਨਿਊ ਰਹਾਂਗੇ। ਜੇ ਸਰਕਾਰ ਮੰਨਦੀ ਹੈ ਤਾਂ ਵੀ ਠੀਕ ਹੈ, ਅਗਰ ਇਲੈਕਸ਼ਨ ਲੜ ਕੇ ਬਾਅਦ ਵਿੱਚ ਮੰਨਣਾ ਚਾਹੁੰਦੀ ਉਵੇਂ ਸਾਡੇ ਨਾਲ ਜਿਵੇਂ ਅੱਗੇ ਪਹਿਲਾਂ ਮੈਂ-
ਨਹੀਂ, ਜਦੋਂ ਕੋ- ਚੋਣ ਜਾਬਤਾ ਹੀ ਲੱਗ ਗਿਆ ਫਿਰ ਤਾਂ ਧਰਨੇ ਲਾਣੇ ਦਾ ਕੋਈ ਹੱਲ ਨਹੀਂ ਹੋਣਾ ਕਿ ਸਰਕਾਰ ਨੇ ਕਹਿਣਾ ਸਾਡੇ ਹੱਥ ਮਾ ਕੁਝ ਨਹੀਂ ਹੈਗਾ। ਦੂਸਰਾ ਉਹਨਾਂ ਨੂੰ ਜਿਹੜਾ ਇੱਕ ਉਹ ਮਿਲ ਜਾਣਾ ਮੁੱਦਾ ਮਿਲ ਜਾਣਾ ਕਿ ਚੋਣ ਜਾਬਤਾ ਲੱਗ ਗਿਆ, ਚੋਣ ਜਾਬਤੇ ਦੇ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ ਹੈਗੇ, ਫਿਰ ਕੀ ਦੇਖਦੇ ਹੋ ਜੀ?
ਦੇਖੋ ਜੀ, ਲਾਸਟ ਟਾਈਮ ਜਦੋਂ ਇਹਨਾਂ ਦੀ ਇਲੈਕਸ਼ਨ ਆਈ ਸੀ ਉਦੋਂ ਸਾਡੀਆਂ ਦੋ ਮੰਗਾਂ ਸੀਗੀਆਂ, ਇੱਕ ਐਮਐਸਪੀ ਤੇ ਕਾਨੂੰਨ ਬਣਾਉਣਾ ਤੇ ਦੂਜਾ ਸਾਨੂੰ ਸਵਾਮੀਨਾਥਨ ਕਮਿਸ਼ਨ ਦੇ ਨਾਲ ਜੋੜਨਾ। ਉਹਨਾਂ ਨੇ ਆਪਦੇ ਮੈਨੀਫੈਸਟੋ ਵਿੱਚ ਸਾਡੇ ਨਾਲ ਵਾਅਦਾ ਕੀਤਾ ਹੋਇਆ ਵੀ ਅਸੀਂ ਜਦੋਂ ਵੀ ਸਾਡੀ ਸਰਕਾਰ ਆਉਂਦੀ ਹੈ ਅਸੀਂ ਤੁਹਾਡੀਆਂ ਦੋਨੇ ਮੰਗਾਂ ਪੂਰੀਆਂ ਕਰਾਂਗੇ, ਜਿਹੜੀਆਂ ਮੇਜਰ ਮੰਗਾਂ ਸਾਡੀਆਂ ਦੋਨੇ। ਤੇ ਇਹ ਇਹ ਵੀ ਹੁਣ ਇਲੈਕਸ਼ਨ ਜੇ ਆਈ ਹੈ, ਹੁਣ ਜਿਹੜੀ ਆ ਰਹੀ ਹੈ, ਇਹਦੇ ਤੇ ਵੀ ਇਹ ਮੈਨੀਫੈਸਟੋ ਤਾਂ ਦੇਣਗੇ, ਉਹਦੇ ਵਿੱਚ ਸਾਨੂੰ ਰੱਖ ਲੈਣ ਵੀ ਹਾਂ ਜੀ ਅਸੀਂ ਅ, ਲਿਖਤੀ ਰੂਪ ਚ ਤੁਹਾਡਾ ਆਹ ਮ, ਕਰਾਂਗੇ ਦੋਨੇ ਮੰਗਾਂ। ਨਹੀਂ ਤਾਂ ਅਸੀਂ ਇਹਨੂੰ ਪਿੰਡਾਂ 'ਚ ਬਹੁਤ ਵੱਡਾ ਵਿਰੋਧ ਕਰਾਂਗੇ ਇਹਨਾਂ ਦੇ, ਸਾਡੇ ਕੋਲ ਹੋਰ ਕੋਈ ਚਾਰਾ ਨਹੀਂ ਹੈਗਾ ਇਹਨਾਂ ਦਾ ਵਿਰੋਧ ਕਰੇ ਬਿਨਾਂ।
ਨਹੀਂ, ਜਦੋਂ ਚੋਣ ਜਾਬਤਾ ਲੱਗ ਗਿਆ ਫਿਰ ਵੀ ਇਸੇ ਤਰ੍ਹਾਂ ਧਰਨੇ ਜਾਰੀ ਰਹਿਣਗੇ?
ਬਿਲਕੁਲ ਰਹਿਣਗੇ ਜੀ, ਬਿਲਕੁਲ ਰਹਿਣਗੇ। ਬਾਕੀ ਅਸੀਂ ਸੰਯੁਕਤ ਕਿਸਾਨ ਮੋਰਚਾ ਜਾ ਰਿਹਾ ਦਿੱਲੀ ਮਹਾਪੰਚਾਇਤ ਦੇ ਲਈ, ਉੱਥੋਂ ਕੀ ਨਿਕਲ ਕੇ ਆਉਂਦਾ ਸਾਡੇ ਸਾਹਮਣੇ ਉਹਦੇ ਮੁਤਾਬਕ ਅਸੀਂ ਚੱਲ ਇਹਨਾਂ ਦਾ ਵਿਰੋਧ ਤਾਂ ਕਰਦੇ ਰਹਾਂਗੇ। ਜਦੋਂ ਤੱਕ ਸਾਨੂੰ ਇਹ ਕੁਝ ਆਪਣੇ ਕੀਤੇ ਵਾਅਦਿਆਂ ਦੇ ਨਹੀਂ ਸਾਨੂੰ ਕੁਝ ਦਿੰਦੇ, ਉਦੋਂ ਤੱਕ ਸਾਡਾ ਜਿਹੜਾ ਰੋਸ ਪ੍ਰਦਰਸ਼ਨ ਆ ਉਹ ਜਾਰੀ ਰਹੂਗਾ।